ਇਹ ਦੌਰਾ ਜਿਹੜਾ ਨੰਗਲੋਂ ਰੱਦ ਕਰਨਾ ਪਿਆ। ਇਸ ਕਰਕੇ ਆਓ ਆਪਾਂ ਆਪਣੇ ਰੋਹ ਭਰਪੂਰ ਨਾਅਰੇ ਮਾਰਦੇ ਹੋਏ ਸਕੂਲ ਵਾਲੇ ਪਾਸੇ ਨੂੰ ਵਧੀਏ।
ਸਾਥੀਓ,
ਲੋਕ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਲੋਕਾਂ ਤੋਂ ਭੱਜਣ ਵਾਲੀਆਂ ਸਰਕਾਰਾਂ ਮੁਰਦਾਬਾਦ।
ਲੋਕਾਂ ਦੇ ਸਵਾਲਾਂ ਤੋਂ ਭੱਜਣ ਵਾਲੀਆਂ ਸਰਕਾਰਾਂ।
ਲੋਕਾਂ ਦੇ ਸਵਾਲਾਂ ਤੋਂ ਭੱਜਣ ਵਾਲੀਆਂ ਸਰਕਾਰਾਂ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਲੋਕਾਂ ਦੇ ਸਵਾਲਾਂ ਦਾ ਜਵਾਬ ਨਾ ਦੇਣ ਵਾਲਾ ਸਪੀਕਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਲੋਕ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਹੱਕਾਂ ਲਈ ਜੋ ਲੜਦੇ ਲੋਕ।
ਜੇਲ੍ਹਾਂ ਤੋਂ ਨਹੀਂ ਡਰਦੇ ਲੋਕ।
ਹੱਕਾਂ ਲਈ ਜੋ ਲੜਦੇ ਲੋਕ।
ਜੇਲ੍ਹਾਂ ਤੋਂ ਨਹੀਂ ਡਰਦੇ ਲੋਕ।
ਕੀ ਕਰਨਗੇ ਜੇਲ੍ਹਾਂ ਥਾਣੇ?
ਲੋਕਾਂ ਦੇ ਹੜ੍ਹ ਵੱਧਦੇ ਜਾਣੇ।
ਕੀ ਕਰਨਗੇ ਜੇਲ੍ਹਾਂ ਥਾਣੇ?
ਲੋਕਾਂ ਦੇ ਹੜ੍ਹ ਵੱਧਦੇ ਜਾਣੇ।
ਲੋਕਾਂ ਤੇ ਜ਼ਬਰ ਕਰਨ ਵਾਲੀਆਂ ਸਰਕਾਰਾਂ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਲੋਕਾਂ ਦੇ ਸਵਾਲਾਂ ਤੋਂ ਭੱਜਣ ਵਾਲੀ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਕੱਲੇ ਕੱਲੇ ਮਾਰ ਨਾ ਖਾਓ।
ਇਕੱਠੇ ਹੋ ਕੇ ਅੱਗੇ ਆਓ।
ਕੱਲੇ ਕੱਲੇ ਮਾਰ ਨਾ ਖਾਓ।
ਇਕੱਠੇ ਹੋ ਕੇ ਅੱਗੇ ਆਓ।
ਇਕੱਠੇ ਹੋ ਮਾਰੋ ਲਲਕਾਰਾ।
ਲੜੇ ਬਿਨਾਂ ਨਹੀਂ ਹੋਣਾ ਗੁਜ਼ਾਰਾ।
ਇਕੱਠੇ ਹੋ ਮਾਰੋ ਲਲਕਾਰਾ।
ਲੜੇ ਬਿਨਾਂ ਨਹੀਂ ਹੋਣਾ ਗੁਜ਼ਾਰਾ।
ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਸਵਾਲਾਂ ਤੋਂ ਭੱਜਣ ਵਾਲਾ ਸਪੀਕਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਲੋਕ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਲੋਕ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਲੋਕ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਲੋਕਾਂ ਦੇ ਸਵਾਲਾਂ ਤੋਂ ਭੱਜਣ ਵਾਲਾ ਸਪੀਕਰ ਕੁਲਤਾਰ ਸੰਧਵਾਂ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਲੋਕਾਂ ਦੇ ਸਵਾਲਾਂ ਤੋਂ ਡਰਦਾ ਦੌਰਾ ਰੱਦ ਕਰਨ ਵਾਲਾ ਸਪੀਕਰ ਕੁਲਤਾਰ ਸੰਧਵਾਂ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਲੋਕਾਂ ਨੂੰ ਜਵਾਬ ਨਾ ਦੇ ਸਕਣ ਵਾਲਾ ਸਪੀਕਰ ਕੁਲਤਾਰ ਸੰਧਵਾਂ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਸਾਥੀਓ, ਤੁਸੀਂ ਦੇਖ ਸਕਦੇ ਹੋ ਕਿ ਅੱਜ ਸਪੀਕਰ ਕੁਲਤਾਰ ਸੰਧਵਾਂ ਦਾ ਠੀਕ ਬਣਾ ਦੇਖ। ਅੱਜ ਸਪੀਕਰ ਕੁਲਤਾਰ ਸੰਧਵਾਂ ਨੇ ਇੱਥੇ ਡਰਾਮਾ ਕਰਨ ਵਾਸਤੇ ਆਉਣਾ ਸੀ ਪਿੰਡ ਨੰਗਲ ਦੇ ਵਿੱਚ ਕਿ ਸਿੱਖਿਆ ਕ੍ਰਾਂਤੀ ਲਿਆਂਦੀ ਹੋਈ ਹੈ। ਅਸੀਂ ਉਹਨਾਂ ਨੂੰ ਸਵਾਲ ਕਰਨੇ ਸੀ ਕਿ ਚੌਂਕੇ ਦੇ ਅੰਦਰ ਔਰਤਾਂ ਦੀ ਆਗੂ ਹਰਿੰਦਰ ਬਿੰਦੂ ਨੂੰ ਤੁਸੀਂ ਉੱਤੇ ਜ਼ਬਰ ਕੀਤਾ, ਲਾਠੀ ਚਾਰਜ ਕੀਤਾ, ਜੇਲ੍ਹ 'ਚ ਡੱਕਿਆ, 13 ਮਹੀਨਿਆਂ ਦੀ ਬੱਚੀ ਨੂੰ ਜੇਲ੍ਹ ਵਿਖਾਈ।
ਸਾਡੀ 70 ਸਾਲ ਦੀ ਬੇਬੇ ਨੂੰ ਜੇਲ੍ਹ ਵਿਖਾਈ। ਚੰਦ ਭਾਨ ਦੇ ਅੰਦਰ ਮਜ਼ਦੂਰਾਂ ਤੇ ਜ਼ਬਰ ਹੋਇਆ। ਅਮੋਲਕ ਸਿੰਘ ਤੁਹਾਡਾ ਐਮਐਲਏ ਤੇ ਗੁਰਦਿੱਤ ਸੇਖੋਂ ਜਿਹੜੀ ਪ੍ਰਸ਼ਾਸਨ ਦੇ ਉੱਤੇ ਦਬਾਅ ਬਣਾ ਰਹੇ ਆ ਤੇ ਮਜ਼ਦੂਰਾਂ ਦੀ ਗੱਲ ਨਹੀਂ ਸੁਣੀ ਜਾ ਰਹੀ। ਇਸ ਕਰਕੇ ਅਸੀਂ ਤੁਹਾਨੂੰ ਦਿਖਾਉਨੇ ਆ ਕਿ ਆ ਚਾਮ ਧਾਮ ਜੋ ਕੀਤੀ ਹੋਈ ਆ ਸਪੀਕਰ ਸਾਹਿਬ ਨੇ। ਆ ਦਿਖਾਇਓ ਮਾੜਾ ਲਾਲ ਕੱਪੜਾ ਇੱਧਰਲੇ ਪਾਸੇ। ਇੱਥੇ ਉਦਘਾਟਨ ਕਰਨਾ ਸੀ ਸਪੀਕਰ ਸਾਹਿਬ ਨੇ, ਉਹ ਲੋਕਾਂ ਦੇ ਵਿਰੋਧ ਕਰਕੇ ਉਦਘਾਟਨ ਨਹੀਂ ਕਰ ਸਕਿਆ। ਆ ਦਿਖਾਇਓ, ਸਵਾਰ ਕੇ ਦਿਖਾਇਓ ਮਾੜਾ ਜਿਹਾ। ਜਾਣੀ ਇਹਦਾ ਉਦਘਾਟਨ ਕਰਨਾ ਸੀ ਸਪੀਕਰ ਕੁਲਤਾਰ ਸੰਧਵਾਂ ਨੇ, ਉਹ ਇੱਥੇ ਆ ਕੇ ਉਦਘਾਟਨ ਨਹੀਂ ਕਰ ਸਕਿਆ ਨੰਗਲ ਪਿੰਡ ਦੇ ਵਿੱਚ। ਆ ਲੋਕਾਂ ਨੇ ਵਿਰੋਧ ਕੀਤਾ, ਇਸ ਕਰਕੇ ਨਹੀਂ ਉਦਘਾਟਨ ਕਰ ਸਕਿਆ। ਅਸੀਂ ਤੁਹਾਨੂੰ ਦਿਖਾਉਣੇ ਆ, ਆਹ ਹਾਲਤ ਹੈ ਪਿੰਡ ਨੰਗਲ ਦਾ ਸਕੂਲ ਆ, ਤੁਸੀਂ ਬੋਰਡ ਦੇਖੋ, ਆਹ ਬੋਰਡ ਹੈ ਪਿੰਡ ਨੰਗਲ ਦਾ। ਇਸ ਤਰ੍ਹਾਂ ਹੀ ਤੁਹਾਨੂੰ ਅਸੀਂ ਦਿਖਾਉਨੇ ਆ ਕਿ ਉਹਨਾਂ ਦੀ ਸਿੱਖਿਆ ਕ੍ਰਾਂਤੀ ਦਾ, ਇੱਧਰ ਲਿਆ ਬਈ, ਉਹਨਾਂ ਦੀ ਸਿੱਖਿਆ ਕ੍ਰਾਂਤੀ ਦਾ ਜਲੂਸ ਨਿਕਲਿਆ ਹੋਇਆ ਕਿ ਪਿੰਡ ਨੰਗਲ ਦੇ ਅੰਦਰ ਉਹਨਾਂ ਦਾ ਵਿਰੋਧ ਕੀਤਾ ਇਸ ਗੱਲ ਦਾ ਕਿ ਤੁਸੀਂ ਲੋਕਾਂ ਨੂੰ ਇਨਸਾਫ ਨਹੀਂ ਦੇ ਸਕੇ। ਤੇ ਆਹ ਦੇਖਦੇ ਹੋ ਕਿ ਟੈਂਟ ਲੱਗਿਆ ਹੋਇਆ ਹੈ, ਜਾਣੀ ਸਪੀਕਰ ਨੂੰ ਲੋਕ ਉਡੀਕ ਰਹੇ ਹੈ, ਲੋਕਾਂ ਦੇ ਸਵਾਲ ਉਡੀਕ ਰਹੇ ਆ। ਤੇ ਉਹ ਖਾਲੀ ਕੁਰਸੀਆਂ ਦਿਖਾਓ ਜੀ, ਆਹ ਖਾਲੀ ਕੁਰਸੀਆਂ ਪਈਆਂ ਹੋਈਆਂ, ਜਾਣੀ ਆਹ ਸਪੀਕਰ ਦੀਆਂ ਖਾਲੀ ਕੁਰਸੀਆਂ ਸਾਰੀਆਂ ਦਿਖਾਓ ਕਿ ਇੰਨਾ ਇਕੱਠ ਵੀ ਨਹੀਂ ਕਰ ਸਕਿਆ ਸਪੀਕਰ ਵਿਧਾਨ ਸਭਾ ਦਾ। ਜਾਣੀ ਆਹ ਜਲੂਸ ਕੱਢਿਆ ਹੋਇਆ ਇਹਨਾਂ ਨੇ, ਆਹ ਟੈਂਟ ਲੱਗਿਆ ਹੋਇਆ ਦਿਖਾਓ। ਜਾਣੀ ਆਹ ਸਪੀਕਰ ਕੁਲਤਾਰ ਸਿੰਘ ਸੰਧਵਾਂ ਲੋਕਾਂ ਦੀ ਗੱਲ ਦਾ ਜਵਾਬ ਨਹੀਂ ਦੇ ਸਕਿਆ। ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ, ਪੰਜਾਬ ਖੇਤ ਮਜ਼ਦੂਰ ਯੂਨੀਅਨ ਵੱਲੋਂ ਇਹ ਕਹਿੰਦੇ ਆ ਕਿ ਸਿੱਖਿਆ ਦੀ ਕ੍ਰਾਂਤੀ ਮਾਸਟਰਾਂ ਨੂੰ ਕੁੱਟ ਕੇ ਨਹੀਂ ਲਿਆਂਦੀ ਜਾ ਸਕਦੀ। ਸਿੱਖਿਆ ਦੀ ਕ੍ਰਾਂਤੀ ਚੌਂਕੇ ਪਿੰਡ ਦੇ ਅੰਦਰ ਜਿਹੜੀ ਮੈਨੇਜਮੈਂਟ ਇੱਕ ਮਹੀਨੇ ਦਾ 24 ਲੱਖ ਰੁਪਇਆ ਠੱਗਦੀ ਹੈ, ਉਹਨੂੰ ਬਚਾ ਕੇ ਨਹੀਂ ਲਿਆਂਦੀ ਜਾ ਸਕਦੀ। ਸਿੱਖਿਆ ਕ੍ਰਾਂਤੀ 13 ਮਹੀਨਿਆਂ ਦੀ ਬੱਚੀ ਨੂੰ ਜੇਲ੍ਹ 'ਚ ਰੱਖ ਕੇ ਨਹੀਂ ਲਿਆਂਦੀ ਜਾ ਸਕਦੀ। ਇਸ ਕਰਕੇ ਆਹ ਦੇ ਉੱਤੇ ਖੜੀ ਸੀ ਇਹ ਕਹਿ ਕੇ ਕਿ ਸਿਕਿਉਰਿਟੀ ਦੀ ਘਾਟ ਹੈ। ਜੇ ਸਿਕਿਉਰਿਟੀ ਹੁੰਦੀ ਸਾਨੂੰ ਧੂਣਾ ਸੀ ਸੜਕਾਂ ਦੇ ਉੱਤੇ, ਜਾਣੀ ਇਸ ਕਰਕੇ ਬਹਾਨਾ ਲਾ ਕੇ ਨਿਕਲਿਆ ਹੈ। ਇਸ ਵਾਸਤੇ ਅਸੀਂ ਤੁਹਾਨੂੰ ਇਹ ਸਾਰਾ ਹਾਲ ਚਾਲ ਦਿਖਾਇਆ ਕਿ ਸਪੀਕਰ ਕੁਲਤਾਰ ਸੰਧਵਾਂ ਭਗੌੜਾ ਹੋ ਚੁੱਕਿਆ, ਲੋਕਾਂ ਦੇ ਸਵਾਲਾਂ ਦੇ ਜਵਾਬ ਨਹੀਂ ਹੈ ਇਹਨਾਂ ਦੇ ਕੋਲ। ਅਸੀਂ ਤੁਹਾਨੂੰ ਆਹ ਸਾਰਾ ਸਿਸਟਮ ਦਿਖਾਇਆ ਹੈ, ਤਾਂ ਤੁਸੀਂ ਦੇਖ ਸਕਦੇ ਹੋ ਕਿ ਆਹ ਹਾਲਾਤ ਹੈ ਇੱਥੋਂ ਦੀ ਪੰਜਾਬ ਸਰਕਾਰ ਦੇ। ਸਵਾਲਾਂ ਦੇ ਜਵਾਬ ਦੇਣ ਦੀ ਬਜਾਏ ਜਾਣੀ ਭੱਜ ਤੁਰਿਆ ਇੱਥੋਂ। ਚਮੇਲੀ ਪਿੰਡ ਆ ਸਾਡੇ ਨਾਲ, ਉੱਥੋਂ ਕੋਟ ਸੁਖੀਏ ਨੂੰ ਚਲਿਆ ਗਿਆ ਹੈ। ਅੱਧੇ ਕਿਲੋਮੀਟਰ ਦਾ ਜਿਹੜਾ ਸਾਡਾ ਫਾਸਲਾ ਹੈਗਾ ਨੰਗਲ ਤੇ ਚਮੇਲੀ ਦਾ, ਜਾਣੀ ਉੱਥੋਂ ਨੰਗਲ ਨਹੀਂ ਆ ਸਕਿਆ।
ਤੇ ਇੱਧਰ ਕੋਟ ਸੁਖੀਏ ਨੂੰ ਚਲਾ ਗਿਆ। ਇਸ ਵਾਸਤੇ ਅਸੀਂ ਇਹ ਸਮਝਦੇ ਹਾਂ ਕਿ ਲੋਕਾਂ ਦੇ ਭਗੌੜੇ ਹੋਏ ਆ, ਲੋਕਾਂ ਦੀਆਂ ਗੱਲਾਂ ਦਾ ਇਹਨਾਂ ਕੋਲੇ ਜਵਾਬ ਨਹੀਂ ਹੈ। 75 ਸਾਲਾਂ ਦੇ ਲੋਕਾਂ ਦੇ ਸਤਾਏ ਹੋਏ ਸੀ, ਇਹਨਾਂ ਨੇ 3 ਸਾਲਾਂ ਦੇ ਵਿੱਚ ਲੋਕਾਂ ਨੂੰ ਵੱਡੀ ਪੱਧਰ ਦੇ ਉੱਤੇ ਸਤਾ ਦਿੱਤਾ ਹੈਗਾ। ਇਸ ਕਰਕੇ ਅਸੀਂ ਪੁੱਛਦੇ ਹਾਂ ਸਾਡੀਆਂ ਭੈਣਾਂ ਨੂੰ ਕਿ ਉਹ ਮਤਲਬ ਕਿਉਂ ਆਈਆਂ ਸੀ ਤੇ ਇੱਥੇ ਤੁਸੀਂ, ਤੁਹਾਡੇ ਹੱਥਾਂ 'ਚ ਝੰਡੇ ਆ ਬੀਬੀਓ, ਦੱਸੋ ਤੁਸੀਂ ਸਕੂਲ 'ਚ ਆਏ ਹੋ, ਇੱਥੇ ਕਿਹਨੇ ਆਉਣਾ ਸੀ?
ਕੁਲਤਾਰ ਸੰਧਵਾਂ ਨੇ ਆਉਣਾ।
ਨੇੜੇ ਹੋ ਜਾ ਯਾਰ, ਤਾਰ ਲੰਮੀ ਛੱਡ ਦੇ।
ਕਿਹਨੇ ਆਉਣਾ ਸੀ ਜੀ?
ਕੁਲਤਾਰ ਸੰਧਵਾਂ ਨੇ, ਸਪੀਕਰ ਨੇ।
ਅੱਛਾ ਜੀ।
ਅਸੀਂ ਦੁਖੀ ਹੋਏ ਆਏ ਆ। ਸਾਡੇ ਬਿੱਲ ਹੈ, ਬਿੱਲ ਲਾਗੂ ਕਰਤੇ ਇਹਨਾਂ ਸਰਕਾਰਾਂ ਨੇ, ਬਹੁਤ ਤਪਾਇਆ ਸਾਨੂੰ।
ਹਜ਼ਾਰ ਹਜ਼ਾਰ ਰੁਪਇਆ ਮਿਲ ਗਿਆ ਜੀ?
ਹਜ਼ਾਰ ਨਾ, ਹਜ਼ਾਰ ਵਾਲੀ ਸਕੀਮ ਨਹੀਂ ਦੇ ਸਕੇ, ਹੋਰ ਇਹ ਕੀ ਦੇ ਸਕਣਗੇ? ਸਰਕਾਰ ਤਾਂ ਇਹਨਾਂ ਦੀ ਖਤਮ ਹੋਣ ਵਾਲੀ ਹੈ, ਜਾਣ ਵਾਲੀ ਹੈ।
ਹਾਂ ਬੀਬੀਓ, ਤੁਸੀਂ ਕਿਵੇਂ ਆਏ ਆ ਝੰਡੇ ਫੜ ਕੇ?
ਅਸੀਂ ਤਾਂ ਇਹਨਾਂ ਦਾ ਵਿਰੋਧ ਕਰਨ ਆਏ ਸੀਗੇ ਤੇ ਗੱਪ ਹੀ ਦਿੱਤੇ ਇਹਨਾਂ ਨੇ, ਹੋਰ ਤਾਂ ਕੋਈ ਦਿੱਤਾ ਨਹੀਂ ਜਨਤਾ ਨੂੰ।
ਝੂਠ ਹੈ ਇਹਨਾਂ ਕੋਲੇ।
ਹਾਂਜੀ ਬੀਬੀਓ।
ਹੱਥ ਨਾ, ਹੱਸਣ ਵਾਲਾ ਕੰਮ ਨਹੀਂ, ਆਪਾਂ ਦੁਖੀ ਹੋਏ ਆਏ ਆ।
ਹਾਂ ਭਾਈ
ਧੁੱਪੇ ਖੜ ਕੇ, ਕਿਹੜੇ ਵੇਲੇ ਦੇ ਧੁੱਪੇ ਖੜੇ ਆ।
ਹਾਂਜੀ, ਆ ਇਹਨਾਂ ਦਾ ਪੁਰਾਣਾ ਵਰਕਰ ਹੈ ਜਿਹਨੇ ਮਤਲਬ ਅੱਡੀ ਚੋਟੀ ਦਾ ਜ਼ੋਰ ਲਾਇਆ ਸੀ, ਜਸਵੀਰ ਸਿੰਘ ਨੰਗਲ ਪਿੰਡ ਤੋਂ ਮਜ਼ਦੂਰ ਬੰਦਾ ਹੈਗਾ। ਇਹਨੇ ਜਾਣੀ ਆਪਣੀਆਂ ਦਿਹਾੜੀਆਂ ਧੱਪੇ ਛੱਡ ਕੇ ਇਹਨਾਂ ਨੂੰ ਵੋਟਾਂ ਪਾਉਣ ਦੇ ਵਿੱਚ ਕੋਈ ਕਸਰ ਨਹੀਂ ਛੱਡੀ। ਇਹ ਕਹਿੰਦੇ ਮੈਂ ਵੀ ਬੋਲਣਾ, ਦੱਸੋ ਜੀ ਕੀ ਕਹਿਣਾ ਚਾਹੁੰਦੇ?
ਇਹ ਗੰਗੂ ਬਾਹਮਣ ਤੋਂ ਟੱਪ ਗਿਆ ਜੀ ਇਹ। ਗੰਗੂ ਬਾਹਮਣ ਨੇ ਵੀ ਮਤਲਬ ਕੋਈ ਥੋੜਾ ਤਾਂ ਬੰਦ ਕਰਤੀ ਸੀ, ਉਹਨਾਂ ਨੂੰ ਟੱਪ ਗਏ ਇਹ। ਇਹ ਲੁੱਚੇ ਤੇ ਲੰਡੇ ਬਣ ਗਏ ਇਹ। ਇਹਨਾਂ ਨੇ ਸਾਰੇ ਲੋਕਾਂ ਦਾ ਬੇੜਾ ਗਰਕ ਕਰਤਾ ਇਹਨਾਂ ਨੇ, ਇਹ ਕੁਲਤਾਰ ਸੰਧਵਾਂ ਨੇ।
ਹਾਂਜੀ ਪ੍ਰਧਾਨ ਜੀ, ਤੁਸੀਂ ਆਏ ਹੋ, ਕੀ ਗੱਲ ਸੀ, ਕਿਸ ਗੱਲ ਦਾ ਵਿਰੋਧ ਕਰਨ ਵਾਸਤੇ ਆਏ ਹੋ, ਸਕੂਲ ਚ ਆਏ ਹੋ, ਕੀ ਮਾਮਲਾ ਜੀ?
ਸਿੱਖਿਆ ਕ੍ਰਾਂਤੀ ਦੇ ਨਾਂ ਤੇ ਸਕੂਲ ਦੇ ਵਿੱਚ ਉਦਘਾਟਨ ਕਰਨ ਲਈ ਸਾਡੇ ਹਲਕਾ ਕੋਟਕਪੂਰੇ ਦੇ ਐਮਐਲਏ, ਲੋਕ ਸਭਾ ਸਪੀਕਰ ਕੁਲਤਾਰ ਸਿੰਘ ਜੀ ਸੰਧਵਾਂ ਨੇ ਆਉਣਾ ਸੀਗਾ। ਉਹਨਾਂ ਦਾ ਦੌਰਾ ਰੱਖਿਆ ਹੋਇਆ ਸੀ 12 ਵਜੇ ਦਾ, ਪਿੰਡ ਨੰਗਲ ਦੇ ਵਿੱਚ ਟਾਈਮ ਦਿੱਤਾ ਹੋਇਆ ਸੀ। ਜਦੋਂ ਕਿ ਪਿੰਡ ਨੰਗਲ ਦੇ ਕਿਸਾਨ ਮਜ਼ਦੂਰ ਆਪਣੇ ਸਵਾਲਾਂ ਨੂੰ ਲੈ ਕੇ ਉਹਨਾਂ ਦੀ ਵੇਟ ਕਰ ਰਹੇ ਆ। ਪਤਾ ਲੱਗਾ ਕਿ ਸਕੂਲ ਦੇ ਅੰਦਰੋਂ ਆਉਣ ਤੋਂ ਆਂਹਦੇ ਵੀ ਸਿਕਿਉਰਿਟੀ ਆ ਜਿਹੜੀ, ਇਹਦੀ ਘਾਟ ਆ, ਕਿਉਂਕਿ ਇੱਕ ਪਾਸੇ ਤਾਂ ਆਂਹਦੇ ਸੀ ਵੀਆਈਪੀ ਕਲਚਰ ਖਤਮ ਕਰਾਂਗੇ, ਦੂਜੇ ਪਾਸੇ ਅੱਜ ਸਿਕਿਉਰਟੀਆਂ ਦੀ ਲੋੜ ਕਿਉਂ ਪੈ ਗਈ? ਕਿਉਂਕਿ ਇਹ ਉਹੀ ਲੋਕ ਆ ਜਿਨ੍ਹਾਂ ਤੋਂ ਵੋਟਾਂ ਲੈ ਕੇ ਸਪੀਕਰ ਬਣਿਆ। ਅੱਜ ਸਿਕਿਉਰਿਟੀ ਦੀ ਉਡੀਕ ਕਰ ਰਿਹਾ, ਕਿਉਂਕਿ ਲੋਕਾਂ ਨੇ ਸਵਾਲ ਕਰਨੇ ਸੀ, ਲੋਕਾਂ ਨੇ ਕਹਿਣਾ ਸੀ ਵੀ ਜਿਹੜੇ ਸਕੂਲਾਂ ਦੇ ਅੰਦਰ ਸਾਡੇ ਬੱਚੇ ਪੜ੍ਹਦੇ ਆ, ਜਿਵੇਂ ਚੌਂਕਾ ਪਿੰਡ ਆ ਬਠਿੰਡੇ ਜ਼ਿਲ੍ਹੇ ਦਾ, ਉੱਥੇ 11 ਅਧਿਆਪਕ ਕੱਢੇ ਹੋਏ ਆ ਇਹਨਾਂ ਨੇ। ਉੱਥੋਂ ਦੀ ਮੈਨੇਜਮੈਂਟ ਆ ਜਿਹੜੀ, ਉਹ ਭ੍ਰਿਸ਼ਟ ਆ, ਉਹ ਭ੍ਰਿਸ਼ਟਾਚਾਰ ਕਰ ਰਹੀ ਆ। ਜਦੋਂ ਕਿ ਬਠਿੰਡੇ ਦੇ ਡੀਸੀ ਨੇ ਉਹਦੀ ਰਿਪੋਰਟ ਦਿੱਤੀ ਹੋਈ ਆ। ਉਹ ਜਦੋਂ 11 ਦੇ 11 ਅਧਿਆਪਕ ਬਾਹਰ ਅੱਗੇ ਧਰਨੇ ਦੇ ਉੱਤੇ ਬੈਠਦੇ ਆ ਤਾਂ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ। ਜਦੋਂ ਸਾਡੀ ਬੀਕੇਯੂ ਏਕਤਾ ਉਗਰਾਹਾਂ ਦੀ ਆਗੂ ਦੀ ਸੂਬੇ ਦੀ ਆਗੂ ਹਰਿੰਦਰ ਕੌਰ ਬਿੰਦੂ, ਉਹਨਾਂ ਦੀ ਹਮਾਇਤ ਵਿੱਚ ਸਾਡੀਆਂ ਮਾਵਾਂ ਭੈਣਾਂ ਜਾਂਦੀਆਂ, ਇਧਰੋਂ ਕਿਸਾਨ ਮਜ਼ਦੂਰ ਜਾਂਦੇ ਆ ਤੇ ਸਾਡੀਆਂ ਉਹਨਾਂ ਬਹਾਦਰ ਭੈਣਾਂ ਨੂੰ ਪੁਲਿਸ ਤੋਂ ਖਿਚਾਇਆ ਜਾਂਦਾ, ਕਟਾ ਕੇ ਜੇਲ੍ਹੀਂ ਭੇਜਿਆ ਜਾਂਦਾ, ਜਿਹਦੇ ਵਿੱਚ 13 ਮਹੀਨਿਆਂ ਦੀ ਇੱਕ ਬੱਚੀ ਨੂੰ ਜੇਲ੍ਹ ਭੇਜਿਆ ਜਾਂਦਾ, ਬਜ਼ੁਰਗ ਮਾਤਾ ਨੂੰ 70 ਸਾਲਾਂ ਦੀ ਨੂੰ ਜੇਲ੍ਹ ਭੇਜਿਆ ਜਾਂਦਾ। ਇਸ ਕਰਕੇ ਜਿਹੜੀ ਸਿੱਖਿਆ ਕ੍ਰਾਂਤੀ ਦੀ ਗੱਲ ਕਰਦੇ ਆ, ਉਹਦੀ ਫੂਕ ਲੋਕਾਂ ਨੇ ਇਸ ਤਰ੍ਹਾਂ ਕੱਢੀ ਆ। ਇਸ ਕਰਕੇ ਇਹ ਸਵਾਲ ਸੀ ਸਾਡੇ ਸਿੰਘੂ ਅਤੇ ਟਿੱਕਰੀ ਦੇ ਸਾਡੇ ਕਿਸਾਨ ਜਿਹੜੇ ਸੈਂਟਰ ਨਾਲ ਮੰਗਾਂ ਸੀ, ਉਹਨਾਂ ਮੰਗਾਂ ਨੂੰ ਹੱਲ ਕਰਵਾਉਣ ਦੇ ਲਈ ਧਰਨਾ ਦੇਣ ਲਈ ਗਏ ਸੀ, ਤਾਂ ਉੱਥੇ ਰੋਕ ਕੇ ਬਿਠਾਇਆ ਹੋਇਆ ਸੀ ਲੰਮੇ ਸਮੇਂ ਤੋਂ। ਅਤੇ ਜਿਹੜੀ ਇਹਨਾਂ ਦੀ ਸਰਕਾਰ ਆ ਅਤੇ ਇਹਨਾਂ ਨੇ ਸਰਕਾਰ ਨੇ ਪੁਲਿਸ ਦਾ ਜ਼ਬਰ ਕਰਾ ਕੇ ਉਹਨਾਂ ਲੋਕਾਂ ਨੂੰ ਉੱਥੋਂ ਖਦੇੜਿਆ, ਉੱਥੋਂ ਟਰਾਲੀਆਂ ਚੋਰੀ ਕਰਾਈਆਂ, ਉੱਥੋਂ ਰਾਸ਼ਨ ਚੋਰੀ ਕਰਾਇਆ, ਸਿਲੰਡਰ ਚੁਕਾਏ ਆ। ਆਹ ਸਰਕਾਰ ਦੀ ਕਰਤੂਤ ਸੀ। ਇਹ ਪੁੱਛਣਾ ਸੀ ਜਦੋਂ ਕਿ ਇਹਨਾਂ ਦੇ ਐਮਐਲਏ ਘਨੌਰ ਵਰਗਿਆਂ ਦੇ ਨਾਂ ਲੱਗ ਰਹੇ ਆ ਵੀ ਸਰਕਾਰ ਨੇ ਉਹਨਾਂ ਨੂੰ ਕੀ ਕੀਤਾ। ਇਸੇ ਤਰ੍ਹਾਂ ਜਿਹੜਾ 1-1 ਹਜ਼ਾਰ ਦਾ ਇਹਨਾਂ ਨੇ ਵਾਅਦਾ ਕਰਿਆ ਸੀ ਔਰਤਾਂ ਦੇ ਨਾਲ, ਇਹ ਸਵਾਲ ਸੀ ਸਾਡਾ, ਹੀ ਪੁੱਛਣਾ ਸੀ ਵੀ 1-1 ਹਜ਼ਾਰ ਦਾ ਸਾਡੀਆਂ ਮਾਵਾਂ ਭੈਣਾਂ ਆਈਆਂ ਵੀਆਂ, ਇਹਨਾਂ ਨੇ ਪੁੱਛਣਾ ਸੀ ਸਾਡਾ 1-1 ਹਜ਼ਾਰ ਕਿਹੜੇ ਖੂਹ 'ਚ ਸਿੱਟਿਆ ਤੁਸੀਂ? 3 ਸਾਲ ਤੋਂ ਉੱਪਰ ਤੁਹਾਨੂੰ ਰਾਜ ਕਰਦਿਆਂ ਨੂੰ ਹੋ ਗਿਆ। ਇਸੇ ਤਰ੍ਹਾਂ ਹੀ ਜਿਵੇਂ 2500 ਰੁਪਿਆ ਪੈਨਸ਼ਨ ਆਖੀ ਸੀ ਇਹਨਾਂ ਨੇ ਬਜ਼ੁਰਗਾਂ ਦੀ, ਇਹ ਆਂਦੇ ਸਾਡੀ ਸਰਕਾਰ ਆਊਗੀ ਅਸੀਂ 2500 ਰੁਪਿਆ ਪੈਨਸ਼ਨ ਦੇਵਾਂਗੇ। ਇਹ ਪੁੱਛਣਾ ਸੀ, ਲੋਕਾਂ ਨੇ ਸਵਾਲ ਕਰਨੇ ਸੀ ਵੀ ਉਹ 25-2500 ਰੁਪਿਆ ਕਿੱਥੇ ਗਿਆ। ਇਸੇ ਤਰ੍ਹਾਂ ਹੀ ਇਹ ਪੁੱਛਣਾ ਸੀ ਲੋਕਾਂ ਨੇ ਵੀ ਤੁਸੀਂ ਚੰਦਭਾਨ ਦੇ ਵਿੱਚ ਜ਼ਬਰ ਢਾਇਆ, ਜੇਜੀ ਵਰਗਿਆਂ ਤੋਂ ਸਿੱਧੀਆਂ ਗੋਲੀਆਂ ਚਲਵਾਈਆਂ ਮਜ਼ਦੂਰਾਂ ਦੇ ਉੱਤੇ, ਮਜ਼ਦੂਰਾਂ ਦੇ ਘਰ ਭੰਨੇ ਆ, ਗੱਡੀਆਂ ਭੰਨੀਆਂ, ਨੁਕਸਾਨ ਕਰਿਆ ਵੱਡੀ ਪੱਧਰ ਤੇ। ਜਦੋਂ ਜਥੇਬੰਦੀਆਂ ਉਹਨਾਂ ਦੇ ਹੱਕ ਦੇ ਵਿੱਚ ਆਈਆਂ ਤਾਂ ਉਹਨਾਂ ਨੂੰ ਜੇਲ੍ਹਾਂ ਚੋਂ ਰਿਹਾ ਕਰਾਇਆ ਅਤੇ ਉਹਨਾਂ ਦੇ ਨੁਕਸਾਨ ਦੀ ਭਰਪਾਈ ਕਰਾਈ ਆ। ਜਿਨ੍ਹਾਂ ਨੇ ਉਹਨਾਂ ਉੱਤੇ ਹਮਲਾ ਕੀਤਾ, ਜਿਹੜੇ ਗੁੰਡੇ ਆ ਉਹ ਜੇਜੀ ਵਰਗੇ, ਉਹਨਾਂ ਨੂੰ ਪੁਲਿਸ ਹੱਥ ਨਹੀਂ ਪਾ ਰਹੀ, ਜਿਹਦੇ ਸਿਰ ਤੇ ਇਹਨਾਂ ਦੇ ਗੁਰਦਿੱਤ ਐਮਐਲਏ ਫਰੀਦਕੋਟ ਅਤੇ ਜੈਤੋ ਵਾਲੇ ਅਮੋਲਕ ਦਾ ਹੱਥ ਆ, ਜਿਹਦੇ ਕਰਕੇ ਊਂ ਬੀਸੀ ਆ ਕਹਿਣ ਨੂੰ ਸਾਡਾ ਕੁਲਤਾਰ ਸਿੰਘ ਸੰਧਵਾਂ ਵੀ ਮੈਂ ਬੀਸੀ ਕਲਾਸ ਚੋਂ ਆ, ਇਹਦਾ ਮੂੰਹ ਨਹੀਂ ਖੁੱਲਿਆ, ਇਹਦੀ ਜੀਭ ਠਾਕੀ ਹੋਈ ਐ। ਸਵਾਲ ਸੀਗਾ ਵੀ ਚੰਦਭਾਨ ਵਾਲੇ ਤੇ ਤੂੰ ਕੀ ਕੀਤਾ? ਇਸ ਕਰਕੇ ਇੱਥੇ ਜੇ ਗੱਲ ਨਹੀਂ ਮੁੱਕਦੀ ਉਦੋਂਗਾ ਭਰਾਵੋ, ਜ਼ਮੀਨਾਂ ਤੇ ਜਿਹੜੇ ਵੱਡੇ ਕਬਜ਼ੇ ਕਰ ਰਹੇ ਆ, ਇਹ ਪੁੱਛਣਾ ਸੀ ਵੀ ਜਿਹੜੇ ਮਾਲਕੀ ਹੱਕ ਆ, ਜਿਨ੍ਹਾਂ ਨੇ ਜ਼ਮੀਨਾਂ ਹਲ ਵਾਹ ਕੀਤੀਆਂ 100 ਸਾਲ ਤੋਂ ਉੱਪਰ ਦੇ ਹੋ ਵਾਹੀ ਜਾਂਦੇ ਆ, ਉਹਨਾਂ ਨੇ ਨਾ ਉਹ ਜ਼ਮੀਨਾਂ ਕਿਉਂ ਨਹੀਂ ਕੀਤੀਆਂ ਜਾਂਦੀਆਂ? ਬਠਿੰਡੇ ਦੇ ਚੌਂਕ ਜਿਉਂਦ ਪਿੰਡ ਦੇ ਵਿੱਚ ਵੱਡੀ ਪੱਧਰ ਤੇ ਪੁਲਿਸ ਫੋਰਸ ਭੇਜੀ ਹੋਈ ਆ ਸਾਰੇ ਜ਼ਿਲ੍ਹਿਆਂ ਦੀ, ਤੇ ਉੱਥੇ ਤਰਲੋ ਮੱਛੀ ਹੋ ਕੇ ਲੋਕਾਂ ਤੋਂ 100 ਕਿੱਲੇ ਤੋਂ ਉੱਪਰ, 700 ਕਿੱਲੇ ਤੋਂ ਉੱਪਰ ਜ਼ਮੀਨ ਛਡਾਉਣੀ ਚਾਹੁੰਦੇ ਆ। ਇਸ ਕਰਕੇ ਇਹ ਸਵਾਲ ਸੀਗੇ, ਇਹਨਾਂ ਸਵਾਲਾਂ ਦਾ ਜਵਾਬ ਦੇਣ ਦਾ ਮਾਰਾ ਕੁਲਤਾਰ ਸੰਧਵਾਂ ਨੰਗਲ ਪਿੰਡ ਦੇ ਵਿੱਚ ਨਹੀਂ ਆਇਆ, ਇਹਦੇ ਤੋਂ ਭਗੌੜਾ ਹੋਇਆ। ਇਸ ਕਰਕੇ ਅੱਜ ਆਪਾਂ ਇਹ ਤੁਹਾਨੂੰ ਸਾਰਾ ਕੁਝ ਉਧਰਲੇ ਮੋੜ ਤੋਂ ਲੈ ਕੇ ਸਕੂਲ ਦੇ ਵਿੱਚ ਆ ਕੇ ਇਹਨਾਂ ਦਾ ਸਾਰਾ ਆਹ ਵਿਖਾਤਾ ਵੀ ਟੈਂਟ ਲੱਗੇ ਹੋਏ ਆ, ਕੁਰਸੀਆਂ ਵਿਹਲੀਆਂ ਪਈਆਂ ਆ। ਜਿਹੜੀ ਜਨਤਾ, ਜਿਹੜੇ ਸਾਡੇ ਕਿਸਾਨ ਮਜ਼ਦੂਰ ਭੈਣ ਭਰਾ ਜਿਨ੍ਹਾਂ ਨੇ ਸਵਾਲ ਕਰਨੇ ਸੀ, ਉਹ ਸਕੂਲ ਦੇ ਅੰਦਰ ਆਏ ਹੋਏ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਜਨਤਾ, ਜਿੱਤ ਲੜਨ ਵਾਲੇ ਲੋਕਾਂ ਦੀ। ਲਓ ਜੀ।
ਆਪਾਂ ਤਾਂ ਉਹ ਦਿਖਾਉਣਾ ਵੀ ਆ ਭਾਈ ਹਜੇ ਇਹਨੇ ਪਰਦਾ ਨਹੀਂ ਚੱਕ ਸਕਿਆ। ਹਾਂ, ਬੰਦ ਕਰੋ। ਸਾਥੀਓ, ਅਸੀਂ ਤੁਹਾਨੂੰ ਦਿਖਾਉਣੇ ਆ ਕਿ ਜਿਹੜਾ ਪਰਦਾ ਉਹਨੇ ਚੱਕਣਾ ਸੀਗਾ ਵਿਚਾਰੇ ਨੇ, ਕੁਲਤਾਰ ਸੰਧਵਾਂ ਨੇ, ਜਾਣੀ ਉਹ ਹਜੇ ਚੱਕਿਆ ਨਹੀਂ ਗਿਆ। ਇਹ ਪਿੰਡ ਦੇ ਲੋਕ ਹੀ ਮਤਲਬ ਚੱਕਣਗੇ। ਆਉਣਾ ਬਈ, ਆਉਣਾ, ਆਉਣਾ। ਤੇ ਆਹ ਤੁਸੀਂ ਦੇਖ ਸਕਦੇ ਹੋ, ਜਾਣੀ ਆਹ ਤਾਣਿਆ ਹੋਇਆ ਸੀ ਸਾਰੇ ਦਾ ਸਾਰਾ, ਇਹ ਸਾਡੇ ਬਜ਼ੁਰਗਾਂ ਨੇ ਮਤਲਬ ਉਹ ਕਰਿਆ ਵਾ। ਆਹ ਉਦਘਾਟਨ ਕਰਨ ਆਉਣਾ ਸੀ ਇਹਨਾਂ ਨੇ। ਆਹ ਸਿੱਖਿਆ ਕ੍ਰਾਂਤੀ ਜਿਹੜੀ ਇਹਨਾਂ ਨੇ ਲਿਆਂਦੀ ਹੋਈ ਆ, ਇਕੱਲੇ ਬੋਰਡਾਂ ਦੀ ਸਿੱਖਿਆ ਕ੍ਰਾਂਤੀ ਲਿਆਂਦੀ ਹੋਈ ਆ। ਜਾਣੀ ਇਹ ਬੋਰਡ ਤੋਂ ਪਰਦਾ ਵੀ ਨਹੀਂ ਚੱਕ ਸਕਿਆ ਲੋਕਾਂ ਦੇ ਵਿਰੋਧ ਕਰਕੇ, ਇਸ ਵਾਸਤੇ ਜਾਣੀ ਆਹ ਹਾਲਤ ਬਣੀ ਹੋਈ ਆ।
ਬੰਦ ਕਰਦਾ।